ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦੀ ਤਹਿਸੀਲ ਜੈਤੋ ਦੇ ਪਿੰਡ ਸੇਢਾ ਸਿੰਘ ਵਾਲਾ ਵਿਖੇ। ਪਿੰਡ ਸੇਢਾ ਸਿੰਘ ਵਾਲਾ ਧਾਲੀਵਾਲ ਜੱਟਾਂ ਦਾ ਪਿੰਡ ਆ ਤੇ ਦੋਸਤੋ, ਇਹ ਪਿੰਡ ਸਰਦਾਰ ਸੇਢਾ ਸਿੰਘ ਜੀ ਧਾਲੀਵਾਲ ਨੇ ਪਿੰਡ ਹਰੀਗੜ੍ਹ ਤੋਂ ਆ ਕੇ ਵਸਾਇਆ ਤੇ ਉਹਨਾਂ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਸੇਢਾ ਸਿੰਘ ਵਾਲਾ ਪਿਆ। ਪਿੰਡ ਸੇਢਾ ਸਿੰਘ ਵਾਲਾ ਦੇ ਵਿੱਚ ਅੱਜ ਤੁਹਾਨੂੰ ਤਕਰੀਬਨ ਇੱਕ ਸੌ ਵੀਹ ਕੁ ਸਾਲ ਪੁਰਾਣਾ ਬਹੁਤ ਖੂਬਸੂਰਤ ਘਰ ਦਿਖਾਵਾਂਗੇ ਤੇ ਦੋਸਤੋ, ਇਸ ਪਰਿਵਾਰ ਦੇ ਪਿਛੋਕੜ ਬਾਰੇ ਗੱਲਬਾਤ ਕਰਾਂਗੇ। ਇਹ ਵੀ ਧਾਲੀਵਾਲ ਪਰਿਵਾਰ, ਸਰਦਾਰ ਸੇਢਾ ਸਿੰਘ ਜੀ ਧਾਲੀਵਾਲ ਜਿਨ੍ਹਾਂ ਨੇ ਇਹ ਪਿੰਡ ਵਸਾਇਆ, ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਹੀ ਇਹ ਪਰਿਵਾਰ ਆ ਤੇ ਤਕਰੀਬਨ ਹੁਣ ਪੰਜਵੀਂ ਛੇਵੀਂ ਪੀੜ੍ਹੀ ਜਿਹੜੀ ਉਹ ਚੱਲ ਰਹੀ ਆ। ਦੋਸਤੋ, ਜਿਸ ਘਰ ਦੇ ਵਿੱਚ ਆਪਾਂ ਪਹੁੰਚੇ ਆ, ਇਹ ਘਰ ਸਰਦਾਰ ਦੀਪਿੰਦਰ ਸਿੰਘ ਜੀ ਧਾਲੀਵਾਲ ਤੇ ਉਹਨਾਂ ਦੇ ਦੋ ਸੁਪੁੱਤਰ ਐਡਵੋਕੇਟ ਅਮਰਵੀਰ ਸਿੰਘ ਜੀ ਧਾਲੀਵਾਲ ਤੇ ਸਰਦਾਰ ਫਤਿਹਵੀਰ ਸਿੰਘ ਜੀ ਧਾਲੀਵਾਲ ਲੰਡਨ, ਇਹ ਉਹਨਾਂ ਦਾ ਘਰ ਆ। ਇਹ ਘਰ ਦੋਸਤੋ ਇੱਕ ਸੌ ਵੀਹ ਕੁ ਸਾਲ ਪਹਿਲਾਂ ਸਰਦਾਰ ਗੰਡਾ ਸਿੰਘ ਜੀ ਧਾਲੀਵਾਲ ਉਹਨਾਂ ਨੇ ਬਣਵਾਇਆ ਸੀ। ਬਹੁਤ ਖੂਬਸੂਰਤ ਘਰ ਆ ਤੇ ਸਭ ਤੋਂ ਪਹਿਲਾਂ ਇਹ ਧਾਲੀਵਾਲ ਪਰਿਵਾਰ ਵਧਾਈ ਦਾ ਹੱਕਦਾਰ ਆ, ਜਿਸ ਪਰਿਵਾਰ ਨੇ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਸਾਂਭਿਆ ਹੋਇਆ। ਪੀੜ੍ਹੀ ਦਰ ਪੀੜ੍ਹੀ ਜਿਸ ਪਰਿਵਾਰ ਤੇ ਜ਼ਿੰਮੇਵਾਰੀ ਆਉਂਦੀ ਆ, ਉਹੀ ਪਰਿਵਾਰ ਇਸ ਆਪਣੇ ਘਰ ਨੂੰ ਅੱਗੇ ਦੀ ਅੱਗੇ ਸਾਂਭ ਰਿਹਾ ਹੈ। ਦੋਸਤੋ, ਇਹ ਘਰ ਜਦੋਂ ਬਣਿਆ ਤਾਂ ਤਕਰੀਬਨ ਇਸ ਦੇ ਵਿੱਚ ਦੱਸਦੇ ਆ ਕਿ ਬਾਰਾਂ ਕਮਰੇ ਸੀ ਤੇ ਇਹ ਹੁਣ ਦੋ ਪੋਰਸ਼ਨ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਜਿਹੜਾ ਪੋਰਸ਼ਨ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਗੱਲ ਕਰੀਏ ਤਾਂ ਤਕਰੀਬਨ ਛੇ ਕੁ ਕਮਰੇ ਨੇ। ਇਹ ਘਰ ਜਿੰਨਾ ਬਾਹਰਲੇ ਪਾਸੇ ਤੋਂ ਖੂਬਸੂਰਤ ਆ, ਉਸ ਤੋਂ ਕਿਤੇ ਜ਼ਿਆਦਾ ਅੰਦਰੋਂ ਖੂਬਸੂਰਤ ਆ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਅੰਦਰਲੇ ਪਾਸਿਓਂ। ਦੋਸਤੋ, ਇਹ ਜਿਸ ਤਰ੍ਹਾਂ ਅੱਜ ਕੱਲ੍ਹ ਬਰਾਂਡੇ ਪਾਏ ਜਾਂਦੇ ਆ, ਇਹ ਉਸੇ ਤਰ੍ਹਾਂ ਕਮਰਿਆਂ ਦੇ ਅੱਗੇ ਬਣਿਆ ਹੋਇਆ ਇੱਕ ਬਰਾਂਡਾ। ਡਿਜ਼ਾਈਨਿੰਗ ਇਹਨਾਂ ਦੀ ਪੁਰਾਣੇ ਸਮਿਆਂ ਦੇ ਹਿਸਾਬ ਨਾਲ ਕੀਤੀ ਗਈ ਆ। ਇਸ ਦੇ ਵਿੱਚ ਦੋਸਤੋ ਜਿੰਨਾ ਫਰਨੀਚਰ, ਪੇਂਟਿੰਗਾਂ ਤਕਰੀਬਨ ਜ਼ਿਆਦਾਤਰ ਪੁਰਾਣੀਆਂ ਨੇ। ਦੋਸਤੋ, ਇਹ ਧਾਲੀਵਾਲ ਪਰਿਵਾਰ ਦਾ ਜਿਹੜਾ ਘਰ ਆ, ਇਸ ਦੀ ਜ਼ਿਆਦਾਤਰ ਜਿਹੜੀ ਚਿਣਾਈ ਹੋਈ ਉਹ ਚੂਨੇ ਦੇ ਨਾਲ ਇਸ ਦੀ ਚਿਣਾਈ ਹੋਈ ਆ। ਇਸ ਦੀਆਂ ਜਿਹੜੀਆਂ ਖਿੜਕੀਆਂ, ਦਰਵਾਜ਼ੇ ਲੱਗੇ ਹੋਏ ਆ, ਉਹ ਤਕਰੀਬਨ ਸਾਰੇ ਪੁਰਾਣੇ ਆ।
ਘਰ ਦੇ ਵਿੱਚ ਦੋਸਤੋ ਦਰਵਾਜ਼ੇ, ਖਿੜਕੀਆਂ, ਸਮੇਂ-ਸਮੇਂ ਤੇ ਹਰ ਚੀਜ਼ ਦੀ ਮੇਨਟੇਨੈਂਸ ਹੁੰਦੀ ਰਹਿੰਦੀ ਆ, ਜਿਸ ਕਰਕੇ ਇਹ ਘਰ ਇੰਨਾ ਖੂਬਸੂਰਤ ਆ। ਉਸ ਤੋਂ ਬਾਅਦ ਦੋਸਤੋ ਆਪਾਂ ਪਹੁੰਚੇ ਹਾਂ ਬੈੱਡਰੂਮ ਦੇ ਵਿੱਚ। ਬੈੱਡਰੂਮ ਦੇ ਵਿੱਚ ਲੱਗੇ ਹੋਏ ਦੋਸਤੋ ਜਿਹੜੇ ਬੈੱਡ ਤੇ ਲਾਈਟਿੰਗ ਆ, ਕਿਆ ਬਾਤਾਂ ਨੇ। ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਕਿਸੇ ਫਾਈਵ ਸਟਾਰ ਹੋਟਲ ਦੇ ਵਿੱਚ ਐਂਟਰ ਕੀਤਾ ਹੋਵੇ ਬੰਦਾ। ਇਸ ਦੇ ਵਿੱਚ ਜਿਵੇਂ ਪਹਿਲਾਂ ਅਲਮਾਰੀਆਂ ਹੁੰਦੀਆਂ ਸੀ, ਉਸੇ ਤਰ੍ਹਾਂ ਲੱਕੜ ਦੀਆਂ ਅਲਮਾਰੀਆਂ ਬਣੀਆਂ ਹੋਈਆਂ ਨੇ। ਇਸ ਘਰ ਦੇ ਵਿੱਚ ਦੋਸਤੋ ਜਿਹੜੀਆਂ ਛੱਤਾਂ ਨੇ ਉਹ ਤਕਰੀਬਨ ਚਾਲੀ ਕੁ ਸਾਲ ਪਹਿਲਾਂ ਜਿਹੜੀਆਂ ਸਾਰੀਆਂ ਛੱਤਾਂ ਸੀ ਉਹਨਾਂ ਨੂੰ ਬਦਲਿਆ ਗਿਆ। ਤੇ ਦੋਸਤੋ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ, ਫਰਸ਼ਾਂ ਵੀ ਚੇਂਜ ਕੀਤੀਆਂ ਗਈਆਂ ਨੇ, ਕਿਉਂਕਿ ਸਮੇਂ-ਸਮੇਂ ਤੇ ਜਿਹੜੀਆਂ ਚੀਜ਼ਾਂ ਨੇ ਉਹ ਰਿਪੇਅਰ ਮੰਗਦੀਆਂ ਨੇ ਤੇ ਜੇਕਰ ਉਹਨਾਂ ਨੂੰ ਪਰਿਵਾਰ ਰੈਗੂਲਰ ਕਰਦਾ ਆਉਂਦਾ ਤਾਂ ਉਹ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਨੇ ਉਹ ਸਾਂਭੀਆਂ ਰਹਿੰਦੀਆਂ ਨੇ। ਦੋਸਤੋ ਹਰ ਇੱਕ ਚੀਜ਼ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਮੈਨੇਜ ਕੀਤਾ ਗਿਆ ਹੈ। ਜਿਹੜੀਆਂ ਨਵੀਆਂ ਛੱਤਾਂ ਬਣੀਆਂ ਉਹ ਵੀ ਛੱਤਾਂ ਦੀ ਪੁਰਾਣੀ ਲੁੱਕ ਹੀ ਦਿੱਤੀ ਗਈ ਆ। ਉਸ ਤੋਂ ਬਾਅਦ ਦੋਸਤੋ ਇਸ ਦੇ ਨਾਲ ਦੂਸਰਾ ਬੈੱਡਰੂਮ ਆ। ਹਰ ਇੱਕ ਕਮਰੇ ਦੇ ਵਿੱਚ ਜਿਹੜੀ ਲਾਈਟਿੰਗ ਵਗੈਰਾ ਜਾਂ ਜਿਹੜੇ ਬੈੱਡ ਆ, ਫਰਨੀਚਰ ਆ, ਉਹ ਵੱਖਰੀ ਕਿਸਮ ਦਾ ਹੈ, ਵੱਖਰੀ ਡਿਜ਼ਾਈਨ ਦਾ ਹੈ। ਇਸ ਦੇ ਵਿੱਚ ਇਹ ਸਾਹਮਣੇ ਛੋਟਾ ਜਿਹਾ ਸੰਦੂਕ ਬੜਾ ਪਿਆਰਾ। ਘਰਾਂ ਦੇ ਵਿੱਚ ਪਹਿਲਾਂ ਸੰਦੂਕ ਵਗੈਰਾ ਆਮ ਹੀ ਹੁੰਦੇ ਸੀ ਤੇ ਅੱਜ ਕੱਲ੍ਹ ਕਿਸੇ ਘਰ ਦੇ ਵਿੱਚ ਹੀ ਇਹ ਚੀਜ਼ ਦੇਖਣ ਨੂੰ ਮਿਲਦੀ ਆ ਕਿ ਜਿਹੜੇ ਪਰਿਵਾਰਾਂ ਨੇ ਪੁਰਾਣੀਆਂ ਚੀਜ਼ਾਂ ਨੂੰ ਸਾਂਭਿਆ, ਨਹੀਂ ਤਾਂ ਬੇਬੇ ਦੇ ਸੰਦੂਕ ਕਿਸੇ ਨਾ ਕਿਸੇ ਪੁਰਾਣੀ ਗੁੱਠ ਦੇ ਵਿੱਚ ਪਏ ਹੀ ਦੇਖਣ ਨੂੰ ਮਿਲਦੇ ਆ। ਇਹ ਧਾਲੀਵਾਲ ਪਰਿਵਾਰ ਨੇ ਹਰ ਇੱਕ ਚੀਜ਼ ਨੂੰ ਮੈਨੇਜ ਕੀਤਾ ਹੈ। ਪਰਿਵਾਰ ਚਾਹੇ ਚੰਡੀਗੜ੍ਹ ਵੀ ਰਹਿੰਦਾ ਹੈ, ਪਰ ਪਿੰਡ ਦੇ ਨਾਲ ਸਾਰਾ ਜਿਹੜਾ ਪਰਿਵਾਰ ਆ ਉਸ ਦਾ ਅਥਾਹ ਪਿਆਰ ਮੁਹੱਬਤ ਆ। ਇਹ ਘਰ ਦੇ ਵਿੱਚ ਕੁਝ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਦੋਸਤੋ ਜਿਹੜੇ ਇਹ ਕਮਰੇ ਆ, ਇਹਨਾਂ ਦੇ ਅੱਗੇ ਜਿਹੜੀਆਂ ਇਹ ਲੱਕੜ ਦੀਆਂ ਜੋੜੀਆਂ ਲੱਗੀਆਂ, ਇਹ ਵੀ ਪੁਰਾਣੀਆਂ ਲੱਗੀਆਂ ਨੇ। ਇਹ ਅੰਦਰਲੇ ਪਾਸੇ ਤੋਂ ਬਾਹਰਲੇ ਜਿਹੜਾ ਵਿਹੜੇ ਦਾ ਖੂਬਸੂਰਤ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਜ਼ਿਆਦਾਤਰ ਚੀਜ਼ਾਂ ਘਰ ਦੇ ਵਿੱਚ ਪੁਰਾਣੀਆਂ ਹੀ ਆ, ਇਹ ਉਸ ਤੋਂ ਪਿਛਲੇ ਪਾਸੇ ਕਮਰਾ ਜਿੰਦੀਆਂ ਛੱਤਾਂ ਤੁਸੀਂ ਦੇਖ ਰਹੇ ਹੋ ਪੁਰਾਣੀਆਂ। ਇਹ ਪੇਟੀਆਂ ਵਾਲਾ ਕਮਰਾ, ਪਹਿਲਾਂ ਘਰਾਂ ਦੇ ਵਿੱਚ ਪੇਟੀਆਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਪੇਟੀਆਂ ਦੀ ਜਿਹੜੀ ਥਾਂ ਉਹ ਅਲਮਾਰੀਆਂ ਨੇ ਲੈ ਲਈ। ਇਹ ਦੋਸਤੋ ਪੌੜੀ ਚੜ੍ਹ ਕੇ ਉੱਪਰ ਚੁਬਾਰਾ, ਇਹ ਚੁਬਾਰਾ ਟੋਟਲੀ ਪੁਰਾਣੇ ਦਾ ਪੁਰਾਣਾ, ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਗੱਲ ਕਰੀਏ ਇਸ ਦੀਆਂ ਜਿਹੜੀਆਂ ਛੱਤਾਂ ਨੇ ਉਹ ਵੀ ਪੁਰਾਣੀਆਂ ਲੱਕੜ ਦੀਆਂ ਛੱਤਾਂ ਨੇ। ਉਸੇ ਤਰ੍ਹਾਂ ਜਦੋਂ ਦਾ ਇਹ ਚੁਬਾਰਾ ਬਣਿਆ ਹੋਇਆ ਉਦੋਂ ਦਾ ਹੀ ਇਹਦੇ ਨਾਲ ਦੀ ਹਰੇਕ ਚੀਜ਼ ਹੈ। ਲਾਈਟ ਦੀ ਜਿਹੜੀ ਫਿਟਿੰਗ ਵਗੈਰਾ ਇਹ ਵੀ ਪੁਰਾਣੀ ਆ, ਚਾਲੂ ਹਾਲਤ ਦੇ ਵਿੱਚ ਆ।
ਦੋਸਤੋ, ਇਹ ਵਿਰਾਸਤੀ ਚੀਜ਼ਾਂ ਨੇ ਤੇ ਪਰਿਵਾਰ ਰੈਗੂਲਰ ਇਹਨਾਂ ਨੂੰ ਸਮੇਂ-ਸਮੇਂ ਤੇ ਰਿਪੇਅਰ ਵਗੈਰਾ ਕਰਕੇ ਪਰਿਵਾਰਾਂ ਨੇ ਸੰਭਾਲੀਆਂ ਹੋਈਆਂ ਨੇ ਤੇ ਕੁਛ ਕੁ ਥਾਵਾਂ ਦੇ ਵਿੱਚ ਹੀ ਇਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ ਜਿਹੜੇ ਪਰਿਵਾਰਾਂ ਨੇ ਸਾਂਭੀਆਂ ਨੇ। ਇਹ ਸਾਹਮਣੇ ਤੋਂ ਫਰੰਟ ਵਿਊ ਆ ਜਿਹੜਾ ਤੁਹਾਨੂੰ ਦੋਸਤੋ ਦਿਖਾ ਰਹੇ ਆ ਤੇ ਇਹ ਸਾਹਮਣੇ ਵਿਹੜਾ ਹੈ। ਉਸ ਤੋਂ ਬਾਅਦ ਇਹ ਦੋਸਤੋ ਨਵਾਂ ਡਰਾਇੰਗ ਰੂਮ ਐਡ ਕੀਤਾ ਹੋਇਆ, ਇਹ ਵੀ ਬਹੁਤ ਖੂਬਸੂਰਤ ਆ। ਇਹ ਵੀ ਤੁਹਾਨੂੰ ਆਪਾਂ ਅੰਦਰਲੇ ਪਾਸੇ ਤੋਂ ਦਿਖਾਉਣੇ ਆ। ਇਸ ਦੇ ਵਿੱਚ ਦੋਸਤੋ ਜਿਹੜਾ ਫਰਨੀਚਰ ਲੱਗਾ ਹੋਇਆ ਉਹ ਵੀ ਬੜਾ ਖੂਬਸੂਰਤ ਆ। ਇਹ ਡਰਾਇੰਗ ਰੂਮ ਆ, ਇਹ ਨਾਲ ਇਸ ਦੇ ਨਵਾਂ ਐਡ ਕੀਤਾ ਕਿਉਂਕਿ ਸਮੇਂ ਦੀ ਜਿਵੇਂ ਜਿਵੇਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ, ਕੁਛ ਨਾ ਕੁਛ ਚੀਜ਼ਾਂ ਨੇ ਜਿਹੜੀਆਂ ਉਹ ਨਾਲ ਨਵੀਆਂ ਵੀ ਐਡ ਔਨ ਕਰਨੀਆਂ ਪੈਂਦੀਆਂ ਨੇ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਇਸ ਵੀਡੀਓ ਨੂੰ ਅੱਗੇ ਆਪਣੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਜੇਕਰ ਦੋਸਤੋ ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਪੁਰਾਣੀ ਵਿਰਾਸਤ ਸਾਂਭੀ ਆ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਸੰਪਰਕ ਜ਼ਰੂਰ ਕਰਿਓ, ਆਪਾਂ ਉਸ ਦੀ ਵੀ ਕਵਰੇਜ ਕਰਕੇ ਦੋਸਤਾਂ ਨਾਲ ਸਾਂਝੀ ਕਰਾਂਗੇ।